ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿਆਣੇ ਆਖਦੇ ਹੈ ਕਿ ਜੇਕਰ ਬੰਦੇ ਦੀ ਨੀਅਤ ਸਾਫ਼ ਹੋਵੇ ਤਾਂ ਵਾਹਿਗੁਰੂ ਜੀ ਕਿਸੇ ਵੀ ਚੀਜ਼ ਦੀ ਤੁਹਾਡੀ ਜ਼ਿੰਦਗੀ 'ਚ ਫਿਰ ਕਮੀ ਨਹੀਂ ਰਹਿਣ ਦਿੰਦੇ, ਭਾਵ ਕਿ ਉਸ ਇਨਸਾਨ ਨੂੰ ਬਹੁਤ ਕੁਝ ਦਿੰਦੇ ਆ। ਸਾਫ਼ ਦਿਲ ਇਨਸਾਨ ਦੇ ਲਈ ਵਾਹਿਗੁਰੂ ਜੀ ਉਹ ਰਸਤੇ ਵੀ ਖੋਲ੍ਹ ਦਿੰਦੇ ਹਨ ਜਿਨ੍ਹਾਂ ਬਾਰੇ ਉਹਨਾਂ ਕਦੇ ਸੋਚਿਆ ਹੀ ਨਹੀਂ ਹੁੰਦਾ। ਪਰ ਸਾਧ ਸੰਗਤ ਜੀ, ਜਿੱਥੇ ਸਾਫ਼ ਦਿਲ ਇਨਸਾਨ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਇੰਨੀਆਂ ਰਹਿਮਤਾਂ, ਇੰਨੀਆਂ ਬਰਕਤਾਂ ਹੁੰਦੀਆਂ ਹਨ, ਉੱਥੇ ਹੀ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਕਈ ਵਾਰ ਇੱਦਾਂ ਦੇ ਪਰਚੇ ਪੈ ਜਾਂਦੇ ਹਨ, ਉਹਦੀ ਜ਼ਿੰਦਗੀ ਵਿੱਚ ਕਈ ਵਾਰ ਇੱਦਾਂ ਦੇ ਹਾਲਾਤ ਬਣ ਜਾਂਦੇ ਹਨ ਜਿੱਥੇ ਉਸ ਇਨਸਾਨ ਦੇ ਮਨ ਦੇ ਵਿੱਚ ਕਈ ਵਾਰ ਚੰਗੇ ਤੇ ਮਾੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਸਾਧ ਸੰਗਤ ਜੀ, ਇਸ ਸਾਰੀ ਹੀ ਗੱਲਬਾਤ ਨੂੰ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿੱਥੇ ਉਸ ਇਨਸਾਨ ਦੇ ਮਨ ਵਿੱਚ ਕਈ ਵਾਰ ਚੰਗੇ ਮਾੜੇ ਖਿਆਲ ਆਉਣ ਲੱਗ ਜਾਂਦੇ ਹਨ, ਉਹ ਸੋਚਣ ਲੱਗ ਜਾਂਦਾ ਹੈ ਕਿ ਮੇਰੇ ਕੀਤੇ ਹੋਏ ਨੇਕ ਕੰਮ ਪਰਮਾਤਮਾ ਤੱਕ ਪਹੁੰਚ ਵੀ ਰਹੇ ਹਨ ਜਾਂ ਨਹੀਂ। ਇੱਦਾਂ ਦੀ ਹੀ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਸੋ ਤੁਸੀਂ ਇਸ ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ ਅਤੇ ਇਸ ਕਹਾਣੀ ਨੂੰ ਆਪ ਜੀ ਦੇ ਮਨ ਵਿੱਚ ਕਈ ਸਵਾਲਾਂ ਦੇ ਉੱਤਰ ਵੀ ਮਿਲ ਜਾਣਗੇ। ਆਪ ਜੀ ਨੂੰ ਇਸ ਕਹਾਣੀ ਦੇ ਰਾਹੀਂ ਬਹੁਤ ਵੱਡੀ ਸਿੱਖਿਆ ਮਿਲੇਗੀ। ਇਸ ਕਰਕੇ ਆਪ ਜੀ ਇਹ ਕਹਾਣੀ ਨੂੰ ਜ਼ਰੂਰ ਸੁਣਿਓ। ਇੱਦਾਂ ਹੀ ਆਖਦੇ ਹਨ ਕਿ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਬਜ਼ੁਰਗ ਔਰਤ ਰਹਿੰਦੀ ਸੀ। ਉਸ ਔਰਤ ਦਾ ਪਤੀ ਉਦੋਂ ਅਕਾਲ ਚਲਾਣੇ ਕਰ ਗਿਆ ਜਦੋਂ ਉਹਦਾ ਪੁੱਤ ਬੜਾ ਹੀ ਛੋਟਾ ਸੀ। ਇਸ ਕਰਕੇ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਉਹ ਔਰਤ ਨੇ ਮਿਹਨਤ ਮਜ਼ਦੂਰੀ ਕਰਕੇ ਹੀ ਕੀਤਾ। ਪੁੱਤਰ ਨੂੰ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ। ਕਹਿੰਦੇ ਉਹਦਾ ਪੁੱਤਰ ਵੀ ਬਹੁਤ ਨੇਕ ਦਿਲ ਇਨਸਾਨ ਸੀ, ਬੜਾ ਹੀ ਆਗਿਆਕਾਰੀ, ਮਾਂ ਦਾ ਖਿਆਲ ਰੱਖਣ ਵਾਲਾ। ਕਹਿੰਦੇ ਜਿਵੇਂ ਹੀ ਜਿਵੇਂ ਸਮਾਂ ਬੀਤਿਆ, ਪੁੱਤਰ ਜਵਾਨ ਹੋ ਗਿਆ। ਹੁਣ ਪੁੱਤਰ ਚਾਹੁੰਦਾ ਸੀ ਮੈਂ ਕੋਈ ਇੱਦਾਂ ਦਾ ਕੰਮਕਾਰ ਕਰਾਂ ਜਿਹਦੇ ਨਾਲ ਮੇਰੇ ਘਰ ਦੀ ਗਰੀਬੀ ਦੂਰ ਹੋ ਜਾਵੇ। ਪਰ ਕਹਿੰਦੇ ਬਹੁਤ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਔਰਤ ਦੇ ਪੁੱਤਰ ਨੂੰ ਕੋਈ ਵੀ ਚੰਗਾ ਕੰਮ ਧੰਦਾ ਨਾ ਮਿਲਿਆ। ਜਿੰਨੀ ਕੁ ਉਹਦੀ ਕਿਰਤ ਕਮਾਈ ਹੁੰਦੀ, ਉਹਦੇ ਨਾਲ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ। ਹੁਣ ਉਹ ਔਰਤ ਵੀ ਬਹੁਤ ਬਜ਼ੁਰਗ ਹੋ ਚੁੱਕੀ ਸੀ, ਬਿਮਾਰ ਰਹਿਣ ਲੱਗ ਪਈ। ਉਹਦਾ ਪੁੱਤ ਚਾਹੁੰਦਾ ਸੀ ਮੈਂ ਆਪਣੀ ਮਾਂ ਦਾ ਵਧੀਆ ਇਲਾਜ ਕਰਵਾਵਾਂ, ਮੇਰੀ ਮਾਂ ਠੀਕ ਠਾਕ ਹੋ ਜਾਵੇ, ਪਰ ਪੈਸੇ ਦੀ ਕਮੀ ਕਰਕੇ ਕੁਝ ਵੀ ਨਹੀਂ ਸੀ ਹੋ ਪਾ ਰਿਹਾ। ਉਹਨਾਂ ਦੀ ਤਾਂ ਦੋ ਵੇਲੇ ਦੀ ਰੋਟੀ ਦਾ ਇੰਤਜ਼ਾਮ ਕਰਨਾ ਹੀ ਉਹਨਾਂ ਲਈ ਬੜਾ ਔਖਾ ਸੀ।
ਕਹਿੰਦੇ ਇੱਕ ਦਿਨ ਘਰ ਵਿੱਚ ਜੋ ਵੀ ਥੋੜ੍ਹਾ ਜਿਹਾ ਆਟਾ ਬਚਿਆ ਸੀ ਨਾ, ਉਹ ਮਾਂ ਨੇ ਜਿਵੇਂ ਤਿਵੇਂ ਕਰਕੇ ਉਸ ਆਟੇ ਦੀਆਂ ਚਾਰ ਰੋਟੀਆਂ ਬਣਾਈਆਂ। ਦੋ ਰੋਟੀਆਂ ਤਾਂ ਆਪਣੇ ਲਈ, ਦੋ ਰੋਟੀਆਂ ਆਪਣੇ ਪੁੱਤ ਦੇ ਲਈ। ਕਹਿੰਦੇ ਪੁੱਤ ਨੇ ਮਾਂ ਨੂੰ ਕਿਹਾ, ਮਾਤਾ ਜੀ, ਪਹਿਲਾਂ ਤੁਸੀਂ ਭੋਜਨ ਪ੍ਰਸ਼ਾਦਾ ਛਕੋ। ਪੁੱਤਰ ਨੇ ਆਪਣੀ ਮਾਂ ਨੂੰ ਆਪਣੇ ਹੱਥੀਂ ਭੋਜਨ ਪ੍ਰਸ਼ਾਦਾ ਛਕਾਇਆ। ਆਪ ਅਜੇ ਛਕਣ ਹੀ ਲੱਗਾ ਸੀ, ਅਚਾਨਕ ਘਰ ਦਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਬਜ਼ੁਰਗ ਰਾਹੀ ਪਾਂਧੀ ਸੀ, ਜਿਸ ਨੂੰ ਵੇਖ ਕੇ ਲੱਗ ਰਿਹਾ ਸੀ ਉਹ ਬੜਾ ਹੀ ਭੁੱਖਾ ਪਿਆਸਾ ਜਿਵੇਂ ਹੋਵੇ। ਕਹਿੰਦੇ ਉਹ ਲੜਕੇ ਨੇ ਉਸੇ ਵੇਲੇ ਹੀ ਆਪਣੇ ਹਿੱਸੇ ਦੀ ਇੱਕ ਰੋਟੀ ਤੇ ਇੱਕ ਗਲਾਸ ਪਾਣੀ ਦਾ ਉਸ ਬਜ਼ੁਰਗ ਰਾਹੀ ਨੂੰ ਪਿਲਾ ਦਿੱਤਾ। ਪਰ ਬਜ਼ੁਰਗ ਆਦਮੀ ਦੇ ਚਿਹਰੇ ਨੂੰ ਵੇਖ ਕੇ ਲੱਗ ਰਿਹਾ ਸੀ ਇੱਕ ਰੋਟੀ ਖਾ ਕੇ ਉਹਦੀ ਭੁੱਖ ਨਹੀਂ ਮਿਟੀ। ਇਸ ਕਰਕੇ ਲੜਕੇ ਨੇ ਆਪਣੇ ਹਿੱਸੇ ਦੀ ਦੂਜੀ ਰੋਟੀ ਵੀ ਉਸ ਬਜ਼ੁਰਗ ਬਾਬੇ ਨੂੰ ਖਵਾ ਦਿੱਤੀ। ਬਜ਼ੁਰਗ ਬਾਬਾ ਜੀ ਨੇ ਭੋਜਨ ਪ੍ਰਸ਼ਾਦਾ ਛਕਿਆ, ਪਾਣੀ ਪੀਤਾ ਤੇ ਲੜਕੇ ਦਾ ਧੰਨਵਾਦ ਕੀਤਾ ਅਤੇ ਉੱਥੋਂ ਚਲਿਆ ਗਿਆ। ਕਹਿੰਦੇ ਇੱਧਰ ਮਾਂ ਨੇ ਜਦ ਪੁੱਛਿਆ ਕਿ ਪੁੱਤਰ, ਤੂੰ ਆਪਣੇ ਹਿੱਸੇ ਦੀ ਰੋਟੀ ਉਸ ਬਜ਼ੁਰਗ ਨੂੰ ਕਿਉਂ ਖਵਾ ਦਿੱਤੀ ਹੈ, ਹੁਣ ਤੂੰ ਕੀ ਖਾਵੇਂਗਾ? ਕਹਿੰਦੇ ਲੜਕਾ ਕਹਿਣ ਲੱਗਾ, ਮਾਂ, ਮੈਨੂੰ ਅੱਜ ਬੜੀ ਭੁੱਖ ਨਹੀਂ ਸੀ ਲੱਗੀ। ਪਰ ਮਾਂ ਜਾਣਦੀ ਸੀ ਉਹਦਾ ਪੁੱਤ ਭੁੱਖਾ ਹੈ। ਕਹਿੰਦੇ ਉਸ ਲੜਕੇ ਨੇ ਪਾਣੀ ਦਾ ਗਲਾਸ ਪੀ ਕੇ ਭੁੱਖੇ ਢਿੱਡ ਰਾਤ ਗੁਜ਼ਾਰੀ। ਅਗਲੇ ਦਿਨ ਕੰਮ ਨੂੰ ਚਲਿਆ ਗਿਆ। ਅਗਲੇ ਦਿਨ ਜਦੋਂ ਕੰਮ ਤੋਂ ਘਰ ਵਾਪਸ ਆਇਆ, ਮਾਂ ਨੇ ਆਪਣੇ ਪੁੱਤ ਨੂੰ ਸਮਝਾਇਆ, ਕਹਿਣ ਲੱਗੀ, ਪੁੱਤ, ਇਹ ਦੁਨੀਆ ਨਾ ਬੜੀ ਜ਼ਾਲਮ ਆ, ਕੋਈ ਬਹੁਤਾ ਕਿਸੇ ਦਾ ਸਾਥ ਨਹੀਂ ਦਿੰਦਾ। ਇਨਸਾਨ ਹਨ ਇਹ ਵਾਲੇ, ਇਸ ਕਰਕੇ ਇਹ ਲੋਕਾਂ ਤੋਂ ਤੂੰ ਬਚ ਕੇ ਰਹੀਂ। ਲੜਕੇ ਨੇ ਕਿਹਾ, ਮਾਂ ਜੀ, ਤੁਸੀਂ ਇੱਦਾਂ ਦੀਆਂ ਗੱਲਾਂ ਕਿਉਂ ਕਰ ਰਹੇ ਹੋ? ਮਾਂ ਨੇ ਕਿਹਾ, ਪੁੱਤਰ, ਮੈਨੂੰ ਹੁਣ ਇੰਜ ਲੱਗਦਾ ਕਿ ਜਿਵੇਂ ਆਪਣਾ ਸਾਥ ਹੁਣ ਬਹੁਤੇ ਦਿਨਾਂ ਦਾ ਨਹੀਂ, ਮੇਰਾ ਸਰੀਰ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ, ਹੁਣ ਮੈਨੂੰ ਜਾਣਾ ਪਵੇਗਾ। ਮੇਰੇ ਜਾਣ ਤੋਂ ਬਾਅਦ ਤੂੰ ਦੁਨੀਆ ਦੇ ਵਿੱਚ ਇਕੱਲਾ ਰਹਿ ਜਾਣਾ ਹੈ, ਇਸ ਕਰਕੇ ਤੈਨੂੰ ਮੈਂ ਇਹ ਗੱਲਾਂ ਸਮਝਾ ਰਹੀ ਹਾਂ। ਤੂੰ ਆਪਣਾ ਹਰ ਕਦਮ ਸੋਚ ਸਮਝ ਕੇ ਰੱਖੀਂ। ਤੈਨੂੰ ਇਸ ਸੰਸਾਰ ਵਿੱਚ ਕਈ ਤਰ੍ਹਾਂ ਦੇ ਲੋਕ ਮਿਲਣਗੇ, ਕਿਸੇ ਤੇ ਵੀ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰੀਂ। ਤੂੰ ਆਪਣਾ ਹਰ ਕਦਮ ਸੋਚ ਕੇ ਰੱਖਣਾ ਹੈ ਤੇ ਨਾ ਹੀ ਕਿਸੇ ਤੇ ਭਰੋਸਾ ਕਰਨਾ ਹੈ। ਮਾਂ ਨੇ ਕਿਹਾ, ਮੈਂ ਤੇਰੇ ਨਾਲ ਨਹੀਂ ਹੋਵਾਂਗੀ, ਪਰ ਮੇਰੀਆਂ ਦੁਆਵਾਂ ਤੇਰੇ ਨਾਲ ਸਦਾ ਰਹਿਣਗੀਆਂ। ਕਹਿੰਦੇ ਮਾਂ ਦੇ ਮੂੰਹੋਂ ਇੱਦਾਂ ਦੀਆਂ ਭਾਰੀਆਂ ਭਾਰੀਆਂ ਗੱਲਾਂ ਸੁਣ ਕੇ ਲੜਕਾ ਉਦਾਸ ਹੋ ਗਿਆ ਤੇ ਕਹਿਣ ਲੱਗਾ, ਮਾਂ, ਤੁਹਾਨੂੰ ਕੁਝ ਨਹੀਂ ਹੋਵੇਗਾ, ਮੈਂ ਤੁਹਾਨੂੰ ਕੁਝ ਹੋਣ ਹੀ ਨਹੀਂ ਦੇਣਾ, ਮੈਂ ਤੁਹਾਡਾ ਵਧੀਆ ਇਲਾਜ ਕਰਵਾਵਾਂਗਾ। ਕਹਿੰਦੇ ਉਸ ਲੜਕੇ ਨੇ ਆਪਣੇ ਆਂਢ ਗੁਆਂਢ, ਆਪਣੇ ਰਿਸ਼ਤੇਦਾਰਾਂ ਤੋਂ ਬੜੀ ਮਦਦ ਮੰਗੀ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਜਿਹਦੇ ਨਾਲ ਮੈਂ ਆਪਣੀ ਮਾਂ ਦਾ ਇਲਾਜ ਕਰਵਾ ਸਕਾਂ। ਪਰ ਕਹਿੰਦੇ ਕਿ ਕਿਸੇ ਵੀ ਦੋਸਤ, ਮਿੱਤਰ, ਰਿਸ਼ਤੇਦਾਰ, ਕਿਸੇ ਵੀ ਆਂਢੀ ਗੁਆਂਢੀ ਨੇ ਉਹਦੀ ਮਦਦ ਨਾ ਕੀਤੀ। ਕਹਿੰਦੇ ਉਸ ਲੜਕਾ ਜਿੱਥੇ ਬਾਜ਼ਾਰ ਵਿੱਚ ਕੰਮਕਾਰ ਕਰਦਾ ਸੀ, ਉੱਥੇ ਵੀ ਉਹਨੇ ਕਈ ਲੋਕਾਂ ਤੋਂ ਮਦਦ ਮੰਗੀ, ਤੁਸੀਂ ਮੈਨੂੰ ਕਰਜ਼ੇ ਦੇ ਰੂਪ ਵਿੱਚ ਥੋੜ੍ਹੀ ਜਿਹੀ ਰਕਮ ਦੇ ਦਿਓ, ਥੋੜ੍ਹੇ ਜਿਹੇ ਪੈਸੇ ਦੇ ਦਿਓ, ਪਰ ਕਿਸੇ ਨੇ ਵੀ ਉਹਦੀ ਮਦਦ ਨਾ ਕੀਤੀ। ਫਿਰ ਕਹਿੰਦੇ ਉਹ ਲੜਕਾ ਇੱਕ ਵਪਾਰੀ ਦੀ ਦੁਕਾਨ ਤੇ ਗਿਆ। ਲੜਕਾ ਅਕਸਰ ਹੀ ਉਸ ਵਪਾਰੀ ਦੀ ਦੁਕਾਨ ਤੇ ਸਮਾਨ ਦੀ ਢੋਆ ਢੁਆਈ ਕਰਦਾ ਸੀ।
ਉਸ ਲੜਕੇ ਨੇ ਬੜੀ ਹੀ ਨਿਮਰਤਾ ਦੇ ਨਾਲ ਵਪਾਰੀ ਨੂੰ ਜਾ ਕੇ ਕਿਹਾ, ਸਾਹਿਬ ਜੀ, ਮੈਨੂੰ ਕੁਝ ਕਰਜ਼ੇ ਦੇ ਰੂਪ ਵਿੱਚ ਰਕਮ ਚਾਹੀਦੀ ਹੈ, ਮੇਰੀ ਮਾਂ ਬੜੀ ਬਿਮਾਰ ਹੈ। ਨਿਮਰਤਾ ਦੇ ਨਾਲ ਵਪਾਰੀ ਨੂੰ ਜਾ ਕੇ ਕਿਹਾ, ਤੇ ਨਾਲ ਹੀ ਮੈਂ ਆਪਣੀ ਮਾਂ ਦਾ ਇਲਾਜ ਕਰਵਾਉਣਾ ਹੈ, ਮੈਨੂੰ ਪੈਸਿਆਂ ਦੀ ਲੋੜ ਹੈ, ਤੁਸੀਂ ਮੈਨੂੰ ਪੈਸੇ ਦੇ ਦਿਓ, ਬਦਲੇ ਵਿੱਚ ਤੁਸੀਂ ਜਿੰਨਾ ਚਾਹੋ ਮੇਰੇ ਤੋਂ ਕੰਮ ਕਰਵਾ ਸਕਦੇ ਹੋ। ਕਹਿੰਦੇ ਕਿ ਉਹ ਵਪਾਰੀ ਬੜਾ ਹੀ ਠੱਗ ਤੇ ਧੋਖੇਬਾਜ਼ ਸੀ। ਇਸ ਕਰਕੇ ਜਦੋਂ ਉਹਨੇ ਲੜਕੇ ਦੀ ਮਜਬੂਰੀ ਵੇਖੀ ਤਾਂ ਤੁਰੰਤ ਹਾਂ ਕਰ ਦਿੱਤੀ, ਪਰ ਕਰਜ਼ਾ ਦੇਣ ਦੀ ਇੱਕ ਹੋਰ ਸ਼ਰਤ ਰੱਖੀ ਤੇ ਕਿਹਾ, ਮੈਂ ਤੈਨੂੰ ਕਰਜ਼ਾ ਤਾਂ ਦੇ ਸਕਦਾ ਹਾਂ, ਬਦਲੇ ਵਿੱਚ ਤੈਨੂੰ ਮੇਰੇ ਕੋਲ ਕਈ ਸਾਲ ਕੰਮ ਕਰਨਾ ਪਵੇਗਾ। ਕਹਿੰਦੇ ਕਿ ਲੜਕੇ ਨੇ ਵੀ ਉਹਦੀ ਗੱਲ ਝੱਟ ਮੰਨ ਲਈ, ਕਿਉਂਕਿ ਉਹਨੂੰ ਪੈਸੇ ਦੀ ਸਖਤ ਜ਼ਰੂਰਤ ਸੀ। ਉਹ ਆਪਣੀ ਮਾਂ ਦਾ ਇਲਾਜ ਕਰਵਾਉਣਾ ਚਾਹੁੰਦਾ ਸੀ। ਕਹਿੰਦੇ ਉਹ ਸੇਠ ਨੇ, ਉਹ ਵਪਾਰੀ ਨੇ ਲੜਕੇ ਨੂੰ ਜਿੰਨੀ ਰਕਮ ਉਹਨੇ ਮੰਗੀ ਦੇ ਦਿੱਤੀ। ਲੜਕਾ ਖੁਸ਼ੀ-ਖੁਸ਼ੀ ਘਰ ਵਧਿਆ। ਮਾਂ ਨੂੰ ਕਿਸੇ ਚੰਗੇ ਵੈਦ ਹਕੀਮ ਕੋਲ ਲੈ ਕੇ ਜਾਵਾਂਗਾ, ਮਨ ਵਿੱਚ ਸੋਚ ਰਿਹਾ ਸੀ। ਪਰ ਕਹਿੰਦੇ ਜਦੋਂ ਤੱਕ ਲੜਕਾ ਘਰ ਪਹੁੰਚਿਆ, ਉਦੋਂ ਤੱਕ ਮਾਤਾ ਜੀ ਜਾਂਦਿਆਂ ਨੂੰ ਅਕਾਲ ਚਲਾਣਾ ਕਰ ਚੁੱਕੇ ਸਨ। ਕਹਿੰਦੇ ਲੜਕੇ ਨੇ ਜੋ ਕਰਜ਼ੇ ਦੇ ਰੂਪ ਵਿੱਚ ਰਕਮ ਲਈ ਸੀ, ਉਸ ਪੈਸੇ ਦੇ ਨਾਲ ਆਪਣੀ ਮਾਂ ਦੀਆਂ ਅੰਤਿਮ ਰਸਮਾਂ ਕੀਤੀਆਂ। ਕਹਿੰਦੇ ਲੜਕਾ ਬੜਾ ਉਦਾਸ ਰਹਿਣ ਲੱਗਾ। ਕਈ ਦਿਨ ਉਹਨੇ ਮਾਂ ਦੇ ਸੋਗ ਵਿੱਚ ਬਿਤਾ ਦਿੱਤੇ। ਫਿਰ ਉਹਨੂੰ ਯਾਦ ਆਇਆ, ਜਿਸ ਸੇਠ ਤੋਂ, ਜਿਹੜੇ ਵਪਾਰੀ ਤੋਂ ਕਰਜ਼ਾ ਲਿਆ ਸੀ, ਉਹਦਾ ਕੰਮ ਵੀ ਕਰਨਾ ਹੈ। ਕਹਿੰਦੇ ਕੁਝ ਦਿਨਾਂ ਦੇ ਬਾਅਦ ਜਦੋਂ ਉਹ ਲੜਕਾ ਬਾਜ਼ਾਰ ਵਿੱਚ ਉਸ ਵਪਾਰੀ ਦੀ ਦੁਕਾਨ ਤੇ ਗਿਆ ਤਾਂ ਵਪਾਰੀ ਤੋਂ ਬਹੁਤ ਉਹਦੇ ਉੱਤੇ ਗੁੱਸਾ ਹੋਇਆ। ਕਹਿਣ ਲੱਗਾ, ਤੂੰ ਮੇਰੇ ਤੋਂ ਪੈਸੇ ਲੈ ਕੇ ਕਿਤੇ ਭੱਜ ਗਿਆ ਸੀ। ਕਹਿੰਦੇ ਲੜਕੇ ਨੇ ਆਪਣੀ ਮਜਬੂਰੀ ਦੱਸਣ ਹੀ ਲੱਗਾ ਸੀ ਕਿ ਆਪਣੀ ਮਾਂ ਬਾਰੇ ਦੱਸਣ ਲੱਗਾ ਸੀ ਕਿ ਮੇਰੀ ਮਾਂ ਅਕਾਲ ਚਲਾਣੇ ਕਰ ਗਈ ਹੈ, ਇਸ ਕਰਕੇ ਇੰਨੇ ਦਿਨ ਮੈਂ ਕੰਮ ਤੇ ਨਹੀਂ ਆ ਸਕਿਆ। ਪਰ ਓਨੀ ਦੇਰ ਤੱਕ ਵਪਾਰੀ ਨੇ ਉਹਨੂੰ ਬਹੁਤ ਹੀ ਬੁਰਾ ਭਲਾ ਕਹਿ ਦਿੱਤਾ ਸੀ ਕਿ ਜੇਕਰ ਤੂੰ ਕੰਮ ਨਹੀਂ ਕਰਨਾ, ਮੇਰੇ ਵੱਲੋਂ ਦਿੱਤੇ ਹੋਏ ਪੈਸੇ ਮੈਨੂੰ ਵਾਪਸ ਮੋੜ। ਜਿੰਨੀ ਰਕਮ ਵਪਾਰੀ ਨੇ ਉਹਨੂੰ ਮੋੜਨ ਨੂੰ ਕਿਹਾ, ਇਹ ਗੱਲ ਸੁਣ ਕੇ ਲੜਕਾ ਹੈਰਾਨ ਹੋ ਗਿਆ, ਕਿਉਂਕਿ ਲੜਕਾ ਜਿੰਨੀ ਰਕਮ, ਜਿੰਨੇ ਪੈਸੇ ਇਹ ਵਪਾਰੀ ਤੋਂ ਲੈ ਕੇ ਗਿਆ ਸੀ, ਵਪਾਰੀ ਤਾਂ ਉਹਦੇ ਦਸ ਗੁਣਾ ਪੈਸੇ ਵੱਧ ਮੰਗ ਰਿਹਾ ਸੀ। ਇਸ ਕਰਕੇ ਲੜਕੇ ਨੇ ਕਿਹਾ, ਸੇਠ ਜੀ, ਮੈਂ ਤੁਹਾਡੇ ਤੋਂ ਇੰਨੇ ਪੈਸੇ ਉਧਾਰ ਨਹੀਂ ਲਏ, ਰਕਮ ਥੋੜ੍ਹੀ ਸੀ। ਪਰ ਕਹਿੰਦੇ ਉਹ ਵਪਾਰੀ ਬੜਾ ਹੀ ਠੱਗ ਸੀ ਤੇ ਬੇਈਮਾਨ ਸੀ। ਇਸ ਕਰਕੇ ਉਹਨੇ ਬਹੁਤ ਸਾਰੇ ਲੋਕ ਇਕੱਠੇ ਕਰ ਲਏ ਤੇ ਕਹਿਣ ਲੱਗਾ, ਇਹ ਲੜਕਾ ਮੇਰੇ ਨਾਲ ਠੱਗੀ ਕਰਦਾ ਹੈ, ਮੇਰੇ ਤੋਂ ਕਰਜ਼ਾ ਲੈ ਕੇ ਗਿਆ ਸੀ ਤੇ ਹੁਣ ਕਰਜ਼ਾ ਦੇਣ ਤੋਂ ਮੁੱਕਰ ਰਿਹਾ ਹੈ। ਇਹਨੇ ਮੇਰੇ ਨਾਲ ਵਾਅਦਾ ਕੀਤਾ ਸੀ, ਇਹ ਸਾਰੀ ਉਮਰ ਮੇਰੇ ਕੋਲ ਨੌਕਰੀ ਕਰੇਗਾ, ਮੇਰਾ ਕੰਮ ਕਰੇਗਾ। ਕਹਿੰਦੇ ਵਪਾਰੀ ਦੀਆਂ ਗੱਲਾਂ ਸੁਣ ਕੇ ਲੜਕਾ ਸਮਝ ਗਿਆ ਕਿ ਇਹ ਵਪਾਰੀ ਤਾਂ ਮੈਨੂੰ ਗੁਲਾਮ ਬਣਾਉਣਾ ਚਾਹੁੰਦਾ ਹੈ।
ਇਸ ਤਰੀਕੇ ਨਾਲ ਲੜਕਾ ਜਿਵੇਂ ਤਿਵੇਂ ਕਰਕੇ ਵਪਾਰੀ ਤੋਂ ਆਪਣੀ ਜਾਨ ਛੁਡਾ ਕੇ ਉੱਥੋਂ ਭੱਜ ਗਿਆ। ਵਪਾਰੀ ਨੇ ਬੜੀ ਫੜਨ ਦੀ ਕੋਸ਼ਿਸ਼ ਕੀਤੀ, ਪਰ ਲੜਕਾ ਹੱਥ ਨਾ ਆਇਆ। ਲੜਕਾ ਆਪਣਾ ਘਰ-ਬਾਰ ਛੱਡ ਕੇ ਜੰਗਲਾਂ ਵੱਲ ਤੁਰ ਪਿਆ ਤੇ ਮਗਰੋਂ ਵਪਾਰੀ ਨੇ ਉਹਦੇ ਘਰ ਤੇ ਕਬਜ਼ਾ ਕਰ ਲਿਆ। ਹੁਣ ਉਹ ਲੜਕਾ ਜੰਗਲ ਵਿੱਚ ਜਾ ਰਿਹਾ ਸੀ, ਪਰ ਉਹਨੂੰ ਪਤਾ ਨਹੀਂ ਸੀ ਕਿ ਉਹਨੇ ਕਿੱਥੇ ਜਾਣਾ ਹੈ। ਅਚਾਨਕ ਉਹਦਾ ਧਿਆਨ ਇੱਕ ਰੌਸ਼ਨੀ ਤੇ ਗਿਆ। ਉਹ ਰੌਸ਼ਨੀ ਵੱਲ ਵੱਧਦਾ ਗਿਆ। ਜਦੋਂ ਅੱਗੇ ਜਾ ਕੇ ਵੇਖਿਆ ਤਾਂ ਇਸ ਰੌਸ਼ਨੀ ਦੇ ਵਿੱਚ ਇੱਕ ਝੌਂਪੜੀ ਸੀ। ਝੌਂਪੜੀ ਦੇ ਅੰਦਰ ਜਾ ਕੇ ਵੇਖਿਆ, ਉੱਥੇ ਇੱਕ ਬਜ਼ੁਰਗ ਬਾਬਾ ਜੀ ਬੈਠੇ ਸਨ। ਇਹ ਬਜ਼ੁਰਗ ਬਾਬਾ ਜੀ ਉਹੀ ਸਨ ਜਿਨ੍ਹਾਂ ਨੂੰ ਇਹ ਲੜਕੇ ਨੇ ਇੱਕ ਦਿਨ ਦੋ ਪ੍ਰਸ਼ਾਦੇ ਛਕਾਏ ਸੀ। ਕਹਿੰਦੇ ਲੜਕਾ ਵੇਖ ਕੇ ਝੱਟ ਹੀ ਪਹਿਚਾਣ ਗਿਆ। ਓਨੀ ਦੇਰ ਬਜ਼ੁਰਗ ਬਾਬਾ ਜੀ ਨੇ ਕਿਹਾ, ਪੁੱਤਰ, ਅੰਦਰ ਆ ਜਾਓ। ਇਹ ਲੜਕਾ ਬਜ਼ੁਰਗ ਬਾਬਾ ਜੀ ਦੇ ਕੋਲ ਜਾ ਕੇ ਬਹਿ ਗਿਆ। ਬਜ਼ੁਰਗ ਬਾਬਾ ਜੀ ਨੇ ਉਹਨੂੰ ਇੱਕ ਗਲਾਸ ਪਾਣੀ ਪੀਣ ਨੂੰ ਦਿੱਤਾ। ਪਾਣੀ ਪੀਤਾ ਤਾਂ ਬਜ਼ੁਰਗ ਬਾਬਾ ਜੀ ਨੇ ਬੜਾ ਵਧੀਆ ਭੋਜਨ ਪ੍ਰਸ਼ਾਦਾ ਲਿਆ ਕੇ ਉਹਦੇ ਅੱਗੇ ਰੱਖ ਦਿੱਤਾ। ਕਿਹਾ, ਪੁੱਤਰ, ਮੈਨੂੰ ਤੂੰ ਭੁੱਖਾ ਲੱਗ ਰਿਹਾ ਹੈ, ਪਹਿਲਾਂ ਭੋਜਨ ਪ੍ਰਸ਼ਾਦਾ ਛਕ। ਕਹਿੰਦੇ ਲੜਕਾ ਵੇਖ ਕੇ ਹੈਰਾਨ ਹੋ ਗਿਆ ਕਿ ਇੱਕ ਦਿਨ ਇਹ ਬਜ਼ੁਰਗ ਬਾਬੇ ਦੇ ਕੋਲ ਖਾਣ ਨੂੰ ਰੋਟੀ ਨਹੀਂ ਸੀ, ਅੱਜ ਇੰਨਾ ਕੁਝ। ਕਹਿੰਦੇ ਕਿ ਜੋ ਵੀ ਉਹਦੇ ਮਨ 'ਚ ਸਵਾਲ ਆ ਰਹੇ ਸਨ, ਸਾਰੇ ਹੀ ਬਾਬਾ ਜੀ ਦੇ ਅੱਗੇ ਰੱਖ ਦਿੱਤੇ। ਬਾਬਾ ਜੀ, ਤੁਹਾਡੇ ਇਹ ਹਾਲਾਤ ਕਿੰਜ ਬਦਲੇ ਹਨ? ਬਾਬਾ ਜੀ ਨੇ ਕਿਹਾ ਕਿ ਪੁੱਤ, ਇਹ ਸਭ ਕੁਝ ਰੱਬ ਦੀ ਰਹਿਮਤ ਹੈ। ਤੂੰ ਵੀ ਇਹ ਸਮਝ ਲਾ ਕਿ ਤੇਰੀਆਂ ਉਹ ਦੋ ਰੋਟੀਆਂ ਰੱਬ ਵੱਲੋਂ ਤੇਰੀ ਪਰਖ ਸੀ। ਤੂੰ ਉਸ ਰਾਤ ਭੁੱਖ ਦੇ ਵਿੱਚ ਗੁਜ਼ਾਰ ਲਈ, ਪਰ ਆਪਣੇ ਹਿੱਸੇ ਦੀ ਰੋਟੀ ਮੈਨੂੰ ਤੂੰ ਦੇ ਦਿੱਤੀ ਸੀ। ਉਹ ਪਰਖ ਦੇ ਵਿੱਚੋਂ ਤੂੰ ਪਾਸ ਹੋਇਆ। ਤੇਰੀਆਂ ਉਹ ਦੋ ਰੋਟੀਆਂ ਦੇ ਬਦਲੇ ਤੇਰੇ ਲਈ ਬਹੁਤ ਵੱਡਾ ਇਨਾਮ ਹੈ। ਅੱਜ ਤੇ ਤੇਰੀ ਨੇਕੀ ਦਾ ਫਲ ਰੱਬ ਵੀ ਤੈਨੂੰ ਜ਼ਰੂਰ ਦੇਵੇਗਾ। ਤੇਰੀ ਨੇਕੀ ਦੇ ਨਾਲ-ਨਾਲ ਤੇਰੀ ਮਾਂ ਦੀਆਂ ਦੁਆਵਾਂ ਵੀ ਤੇਰੇ ਨਾਲ ਹੋਣਗੀਆਂ। ਉਹ ਲੜਕਾ ਬਾਬਾ ਜੀ ਦੀਆਂ ਗੱਲਾਂ ਤੋਂ ਬੜਾ ਹੈਰਾਨ ਹੋ ਰਿਹਾ ਸੀ। ਓਨੀ ਦੇਰ ਤੱਕ ਬਾਬਾ ਜੀ ਨੇ ਲੜਕੇ ਨੂੰ ਪੁੱਛਿਆ ਕਿ ਤੇਰਾ ਇਹ ਹਾਲ ਕਿਵੇਂ ਹੋਇਆ? ਤਾਂ ਲੜਕੇ ਨੇ ਆਪਣੀ ਸਾਰੀ ਕਹਾਣੀ ਬਾਬਾ ਜੀ ਨੂੰ ਦੱਸੀ। ਬਾਬਾ ਜੀ ਕਹਾਣੀ ਸੁਣ ਕੇ ਕਹਿਣ ਲੱਗੇ ਕਿ ਪੁੱਤ, ਜਿਹੜਾ ਬੰਦਾ ਰੱਬ ਦੇ ਬੰਦਿਆਂ ਨੂੰ ਤੰਗ ਪਰੇਸ਼ਾਨ ਕਰਦਾ, ਉਹ ਕਦੇ ਸੁਖੀ ਨਹੀਂ ਰਹਿ ਸਕਦਾ। ਤੂੰ ਚਿੰਤਾ ਨਾ ਕਰ, ਤੇਰੀਆਂ ਪਰੇਸ਼ਾਨੀਆਂ ਹੁਣ ਬਸ ਖਤਮ ਹੋਣ ਵਾਲੀਆਂ ਹਨ। ਕਹਿੰਦੇ ਕਿ ਇੱਦਾਂ ਦੀਆਂ ਗੱਲਾਂ ਕਰਦਿਆਂ ਕਰਦਿਆਂ ਬਾਬਾ ਜੀ ਤੇ ਉਹ ਨੌਜਵਾਨ ਲੜਕਾ ਝੌਂਪੜੀ ਵਿੱਚ ਸੌਂ ਗਏ। ਅਗਲੀ ਸਵੇਰ ਹੋਈ ਤਾਂ ਉਹ ਲੜਕੇ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਤੇ ਜਾਣ ਦੀ ਇਜਾਜ਼ਤ ਮੰਗੀ। ਪਰ ਬਾਬਾ ਜੀ ਕਹਿਣ ਲੱਗੇ ਕਿ ਪੁੱਤ, ਤੂੰ ਜਾਵੇਂਗਾ ਕਿੱਥੇ? ਤਾਂ ਲੜਕੇ ਨੇ ਕਿਹਾ, ਬਾਬਾ ਜੀ, ਜਾਣਾ ਕਿੱਥੇ ਹੈ, ਵਾਪਸ ਆਪਣੇ ਘਰ ਨੂੰ ਜਾਵਾਂਗਾ। ਬਾਬਾ ਜੀ ਨੇ ਕਿਹਾ, ਪੁੱਤ, ਜੇ ਤੂੰ ਆਪਣੇ ਨਗਰ ਵਿੱਚ ਗਿਆ, ਆਪਣੇ ਘਰ ਵਾਪਸ ਗਿਆ, ਉਹ ਠੱਗ ਵਪਾਰੀ ਤੈਨੂੰ ਆਪਣਾ ਗੁਲਾਮ ਬਣਾ ਲਵੇਗਾ। ਇਸ ਕਰਕੇ ਤੂੰ ਘਰ ਵਾਪਸ ਨਾ ਜਾ, ਮੇਰੇ ਨਾਲ ਚੱਲ। ਉਹ ਲੜਕੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਬਾਬਾ ਜੀ ਮੈਨੂੰ ਕਿਸ ਮੰਜ਼ਿਲ ਵੱਲ ਲੈ ਜਾਣਾ ਚਾਹੁੰਦੇ ਹਨ। ਓਨੀ ਦੇਰ ਤੱਕ ਬਜ਼ੁਰਗ ਬਾਬਾ ਜੀ ਨੇ ਉਸ ਲੜਕੇ ਨੂੰ ਸਾਰੀ ਗੱਲ ਸਮਝਾਈ ਤੇ ਕਿਹਾ, ਪੁੱਤਰ, ਨਾਲ ਦੇ ਪਿੰਡ ਵਿੱਚ ਕੁਝ ਵਪਾਰੀਆਂ ਦਾ ਕਾਫਲਾ ਮੇਰੇ ਸ਼ਹਿਰ ਵੱਲ ਜਾ ਰਿਹਾ ਹੈ, ਮੇਰਾ ਉੱਥੇ ਘਰ ਹੈ, ਤੂੰ ਮੇਰੇ ਨਾਲ ਚੱਲ। ਲੜਕਾ ਬਿਨਾਂ ਸਵਾਲ ਕੀਤਿਆਂ ਬਾਬਾ ਜੀ ਦੇ ਨਾਲ ਚੱਲ ਪਿਆ।
ਕਹਿੰਦੇ ਉਹ ਬਾਬਾ ਜੀ ਆਪਣੇ ਉਸ ਨੌਜਵਾਨ ਲੜਕੇ ਨੂੰ ਨਾਲ ਲੈ ਕੇ ਵਪਾਰੀਆਂ ਦੇ ਕਾਫਲੇ ਨਾਲ ਸ਼ਹਿਰ ਪੁੱਜੇ। ਸ਼ਹਿਰ ਜਾ ਕੇ ਲੜਕਾ ਬਾਬਾ ਜੀ ਦਾ ਘਰ ਵੇਖ ਕੇ ਹੈਰਾਨ ਹੋਇਆ। ਸੱਚਮੁੱਚ ਹੀ ਬਾਬਾ ਜੀ ਦੇ ਕੋਲ ਬੜਾ ਆਲੀਸ਼ਾਨ ਤੇ ਵੱਡਾ ਘਰ ਸੀ। ਇੱਕ ਰਾਤ ਉਸ ਘਰ ਵਿੱਚ ਰੁਕੇ, ਪਰ ਅੱਧੀ ਕੁ ਰਾਤ ਬਾਬਾ ਜੀ ਨੇ ਲੜਕੇ ਨੂੰ ਉਠਾ ਕੇ ਕਿਹਾ, ਪੁੱਤਰ ਆਓ ਆਪਾਂ ਕਿਤੇ ਹੋਰ ਜਾਣਾ ਹੈ। ਕਹਿੰਦੇ ਉਹ ਬਜ਼ੁਰਗ ਬਾਬਾ ਜੀ ਨੌਜਵਾਨ ਲੜਕੇ ਨੂੰ ਆਪਣੇ ਨਾਲ ਲੈ ਕੇ ਜੰਗਲ ਵੱਲ ਤੁਰੇ। ਜੰਗਲ ਦੇ ਅੱਧ ਵਿਚਕਾਰ ਇੱਕ ਦਰਖਤ ਦੇ ਕੋਲ ਜਾ ਕੇ ਬਜ਼ੁਰਗ ਬਾਬਾ ਜੀ ਨੇ ਕਿਹਾ ਕਿ ਪੁੱਤ, ਇੱਥੋਂ ਜ਼ਮੀਨ ਪੁੱਟ। ਕਹਿੰਦੇ ਲੜਕੇ ਨੇ ਜ਼ਮੀਨ ਪੁੱਟਣੀ ਸ਼ੁਰੂ ਕੀਤੀ। ਜ਼ਮੀਨ ਪੁੱਟਦਿਆਂ ਪੁੱਟਦਿਆਂ ਥੱਲਿਓਂ ਇੱਕ ਵੱਡਾ ਸੰਦੂਕ ਨਿਕਲਿਆ। ਸੰਦੂਕ ਨੂੰ ਜਦੋਂ ਫੋਲਿਆ ਤਾਂ ਉਹਦੇ ਵਿੱਚੋਂ ਬੜਾ ਵੱਡਾ ਖਜ਼ਾਨਾ ਨਿਕਲਿਆ। ਬਹੁਤ ਸਾਰੇ ਹੀਰੇ, ਮੋਤੀ, ਜਵਾਹਰਾਤ, ਸੋਨਾ, ਚਾਂਦੀ ਸਭ ਕੁਝ ਸੰਦੂਕ 'ਚ ਭਰਿਆ ਪਿਆ ਸੀ। ਲੜਕਾ ਉਹ ਖਜ਼ਾਨਾ ਵੇਖ ਕੇ ਹੈਰਾਨ ਹੋਇਆ ਤੇ ਕਿਹਾ, ਬਾਬਾ ਜੀ, ਇਹ ਖਜ਼ਾਨਾ ਕਿਸ ਦਾ ਹੈ? ਤਾਂ ਉਸਨੇ ਕਿਹਾ, ਪੁੱਤਰ, ਇਹ ਖਜ਼ਾਨਾ ਮੈਨੂੰ ਮੇਰੇ ਪੁਰਖਿਆਂ ਨੇ ਦਿੱਤਾ ਸੀ। ਇਸ ਖਜ਼ਾਨੇ ਵਿੱਚ ਬੜੀ ਬਰਕਤ ਹੈ। ਇਹ ਖਜ਼ਾਨੇ ਵਿੱਚ ਬਹੁਤਿਆਂ ਦੇ ਕਦੇ ਵੀ ਨਹੀਂ ਮੁੱਕਦਾ। ਮੇਰੇ ਪੁਰਖਿਆਂ ਨੇ, ਭਾਵ ਕਿ ਮੇਰੇ ਵੱਡੇ ਵਡੇਰਿਆਂ ਨੇ ਮੈਨੂੰ ਇਹ ਖਜ਼ਾਨਾ ਦਿੱਤਾ। ਮੈਂ ਇਹ ਖਜ਼ਾਨਾ ਅੱਜ ਤੈਨੂੰ ਸੌਂਪ ਰਿਹਾ ਹਾਂ, ਕਿਉਂਕਿ ਮੈਂ ਇਹ ਖਜ਼ਾਨਾ ਇੱਕ ਸਾਫ਼ ਦਿਲ ਇਨਸਾਨ ਨੂੰ ਦੇਣਾ ਚਾਹੁੰਦਾ ਸੀ। ਇਹਦੀ ਪਰਖ ਮੈਂ ਕਈ ਮਹੀਨਿਆਂ ਤੋਂ ਕਰ ਰਿਹਾ ਸੀ। ਇਸ ਕਰਕੇ ਮੈਂ ਕਈ ਪਿੰਡਾਂ ਤੇ ਸ਼ਹਿਰਾਂ ਵਿੱਚ ਵੀ ਗਿਆ ਹਾਂ, ਪਰ ਮੈਨੂੰ ਤੇਰੇ ਵਰਗਾ ਕੋਈ ਨੇਕ ਦਿਲ ਸਾਫ਼ ਇਨਸਾਨ ਹੀ ਚਾਹੀਦਾ ਸੀ। ਬਹੁਤ ਦਾਨੀ ਮਿਲੇ, ਉਹਨਾਂ ਦੇ ਦਾਨ ਪਿੱਛੇ ਕੋਈ ਨਾ ਕੋਈ ਸਵਾਲ ਹੁੰਦਾ ਸੀ। ਉਸ ਪੁੱਤਰ ਨੇ ਆਪਣੀ ਭੁੱਖ ਪਿੱਛੇ ਉਹਨੇ ਮੇਰਾ ਢਿੱਡ ਭਰਿਆ। ਮੇਰੀ ਤਲਾਸ਼ ਉਸੇ ਦਿਨ ਹੀ ਮੁੱਕ ਗਈ ਜਿਸ ਦਿਨ ਤੂੰ ਆਪ ਰੋਟੀ ਨਹੀਂ ਖਾਧੀ, ਮੈਨੂੰ ਖਵਾਈ। ਮੈਨੂੰ ਤੇਰੇ ਵਰਗਾ ਹੀ ਖਜ਼ਾਨੇ ਦਾ ਵਾਰਸ ਚਾਹੀਦਾ ਸੀ। ਇਸ ਲਈ ਤੂੰ ਏਦਾਂ ਕਰ, ਇਹ ਖਜ਼ਾਨਾ ਲੈ ਜਾ, ਅੱਧਾ ਤੂੰ ਵੰਡ ਦਵੀਂ, ਅੱਧਾ ਹਿੱਸਾ ਤੇਰਾ ਹੈ, ਆਪਣੇ ਪਿੰਡ ਲੈ ਜਾ। ਉਹ ਨੌਜਵਾਨ ਲੜਕਾ ਹਜ਼ੂਰ ਬਾਬਾ ਜੀ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਿਆ। ਉਹ ਲੜਕੇ ਨੇ ਕਿਹਾ, ਬਾਬਾ ਜੀ, ਮੈਂ ਖਜ਼ਾਨਾ ਕਿੰਜ ਲੈ ਜਾ ਸਕਦਾ ਹਾਂ? ਬਾਬਾ ਜੀ ਨੇ ਕਿਹਾ ਕਿ ਨਹੀਂ ਪੁੱਤਰ, ਇਹ ਖਜ਼ਾਨੇ ਦਾ ਅਸਲ ਹੱਕਦਾਰ ਤਾਂ ਤੂੰ ਹੀ ਹੈ। ਉਹ ਦੋ ਰੋਟੀਆਂ ਦਾ ਇਨਾਮ ਸਮਝ ਲਾ। ਕਹਿੰਦੇ ਕਿ ਬਜ਼ੁਰਗ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਜੇਕਰ ਤੁਸੀਂ ਮੈਨੂੰ ਇਹ ਖਜ਼ਾਨਾ ਦੇਣਾ ਚਾਹੁੰਦੇ ਹੋ, ਫਿਰ ਮੈਂ ਇਹਦੇ ਤੋਂ ਅੱਧਾ ਹਿੱਸਾ ਨਹੀਂ, ਅੱਧੇ ਤੋਂ ਵੀ ਚੌਥਾ ਹਿੱਸਾ ਲੈ ਜਾਣਾ ਚਾਹੁੰਦਾ ਹਾਂ। ਤਿੰਨ ਹਿੱਸੇ ਜੋ ਗਰੀਬਾਂ ਵਿੱਚ ਵੰਡਣੇ ਹਨ, ਉਹ ਤੁਸੀਂ ਆਪਣੇ ਹੱਥੀਂ ਵੰਡ ਦਿਓ। ਕਹਿੰਦੇ ਉਹ ਨੌਜਵਾਨ ਲੜਕਾ ਖਜ਼ਾਨੇ 'ਚੋਂ ਚੌਥਾ ਹਿੱਸਾ ਲੈ ਕੇ ਆਪਣੇ ਪਿੰਡ ਗਿਆ। ਪਿੰਡ ਆਉਂਦਿਆਂ ਸਾਰ ਸਭ ਤੋਂ ਪਹਿਲਾਂ ਵਪਾਰੀ ਦਾ ਕਰਜ਼ਾ ਲਾਹਿਆ, ਫਿਰ ਦੁਕਾਨ ਖੋਲ੍ਹੀ, ਕੱਪੜੇ ਦਾ ਵਪਾਰ ਸ਼ੁਰੂ ਕੀਤਾ। ਕਹਿੰਦੇ ਉਹਦੀ ਇਮਾਨਦਾਰੀ ਵੇਖ ਕੇ, ਉਹਦੀ ਨਿਮਰਤਾ ਵੇਖ ਕੇ, ਉਹਦਾ ਸਾਫ਼ ਦਿਲ ਵੇਖ ਕੇ ਕੱਪੜੇ ਦਾ ਵਪਾਰ ਦਿਨਾਂ ਵਿੱਚ ਸਿਖਰ ਤੇ ਪਹੁੰਚਿਆ। ਵੇਖਦਿਆਂ ਵੇਖਦਿਆਂ ਇਲਾਕੇ ਦਾ ਸਭ ਤੋਂ ਵੱਡਾ ਵਪਾਰੀ ਬਣ ਗਿਆ। ਜਿਸ ਵਪਾਰੀ ਨੇ ਲੜਕੇ ਨਾਲ ਠੱਗੀ ਕੀਤੀ ਸੀ, ਉਸਦੇ ਵਪਾਰ ਵਿੱਚ ਘਾਟਾ ਪੈ ਗਿਆ ਤੇ ਦਰ-ਬਦਰ ਦੇ ਧੱਕੇ ਖਾਣ ਲੱਗਾ।
ਇੱਕ ਦਿਨ ਇਸ ਲੜਕੇ ਨੂੰ ਪਤਾ ਲੱਗਾ ਤਾਂ ਇਹ ਲੜਕੇ ਨੇ ਆਪਣੇ ਵੱਡੇ ਦਿਲ ਦਾ ਮੁਜ਼ਾਹਰਾ ਕੀਤਾ, ਉਸ ਵਪਾਰੀ ਨੂੰ ਮਾਫ ਕੀਤਾ ਤੇ ਆਪਣੇ ਕੰਮ ਤੇ ਰੱਖ ਲਿਆ। ਸੋ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਨਾ ਜੀ ਕਿ ਦਾਨ ਪੁੰਨ ਜ਼ਰੂਰ ਕਰਨਾ ਚਾਹੀਦਾ ਹੈ, ਚਾਹੇ ਰੋਟੀ ਦਾ ਦਾਨ ਹੋਵੇ, ਕੱਪੜੇ ਦਾ ਦਾਨ ਹੋਵੇ, ਕਿਸੇ ਵੀ ਚੀਜ਼ ਦਾ ਦਾਨ ਹੋਵੇ, ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਹ ਸਾਡੇ ਕਰਮ ਬਦਲ ਕੇ ਰੱਖ ਦਿੰਦਾ ਹੈ, ਪੁੱਠੇ ਪਏ ਲੇਖ ਵੀ ਸਿੱਧੇ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।